ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਆ ਖਿਦਰਾਣੇ ਦੀ ਢਾਬ। ਇੱਥੋਂ ਰਹਿ ਗਿਆ ਰਸਤਾ ਆਪਾਂ ਨੂੰ ਬਸ 30-35 ਮਿੰਟ ਦਾ। ਉਸ ਤੋਂ ਬਾਅਦ ਉੱਥੇ ਆਪਾਂ ਜਾ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ, ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ।
ਅੱਜ ਤੁਹਾਨੂੰ ਦੱਸਦੇ ਹਾਂ ਉਹ ਸ਼ਹਿਰ ਦਾ ਇਤਿਹਾਸ ਜਿੱਥੇ Guru Gobind Singh Ji ਨੇ ਆਪਣੀ ਜ਼ਿੰਦਗੀ ਦੀ ਆਖਰੀ ਜੰਗ ਲੜੀ। ਇਸ ਸ਼ਹਿਰ ਦਾ ਨਾਮ ਪਹਿਲਾਂ ਖਿਦਰਾਣਾ ਤੇ ਬਾਅਦ ਚ ਮੁਕਤਸਰ ਕਿਵੇਂ ਪਿਆ? ਪਹਿਲਾਂ ਇਹ ਬਹੁਤ ਵੱਡਾ ਇੱਕ ਜੰਗਲ ਦਾ ਇਲਾਕਾ ਸੀ ਤੇ ਇੱਥੇ ਪਾਣੀ ਦੀ ਬਹੁਤ ਕਮੀ ਸੀ। ਜਲਾਲਾਬਾਦ ਦੇ ਤਿੰਨ ਖੱਤਰੀ ਭਰਾ ਹੋਏ ਆ, ਰੁਪਾਣਾ, ਧਿਗਾਣਾ ਤੇ ਖਿਦਰਾਣਾ। ਉਹਨਾਂ ਨੇ ਇਸ ਜੰਗਲ ਦੇ ਇਲਾਕੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਤਿੰਨ ਢਾਬਾਂ ਖੁਦਵਾਈਆਂ, ਜਿਨ੍ਹਾਂ ਵਿੱਚ ਬਰਸਾਤਾਂ ਦਾ ਪਾਣੀ ਜਮ੍ਹਾਂ ਹੁੰਦਾ ਸੀ ਤੇ ਪੂਰਾ ਸਾਲ ਇਹਨੂੰ ਵਰਤੋਂ ਵਿੱਚ ਲਿਆਂਦਾ ਜਾਂਦਾ ਸੀ। Guru Gobind Singh Ji ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ 1704 ਵਿੱਚ ਇਸ ਜਗ੍ਹਾ ਤੇ ਪਹੁੰਚਦੇ ਹੈ। Guru Gobind Singh Ji ਨੂੰ ਖਬਰ ਮਿਲਦੀ ਹੈ ਕਿ ਮੁਗਲ ਫੌਜਾਂ ਪਿੱਛਾ ਕਰਦੀਆਂ ਆ ਰਹੀਆਂ ਨੇ। Guru Gobind Singh Ji ਨੇ ਖਿਦਰਾਣੇ ਦੀ ਢਾਬ ਨੂੰ ਜੰਗ ਲਈ ਚੁਣਿਆ, ਕਿਉਂਕਿ ਇਹ ਜਗ੍ਹਾ ਆਸ-ਪਾਸ ਦੇ ਇਲਾਕੇ ਤੋਂ ਬਹੁਤ ਉੱਚੀ ਸੀ ਤੇ ਢਾਬ ਵਿੱਚ ਪਾਣੀ ਵੀ ਬਹੁਤ ਮਾਤਰਾ ਵਿੱਚ ਮੌਜੂਦ ਸੀ, ਜੋ ਕਿ ਜੰਗ ਦੇ ਸਮੇਂ ਪਿਆਸਿਆਂ ਦੇ ਪੀਣ ਦੇ ਕੰਮ ਆਉਣਾ ਸੀ। ਮੁਗਲ ਫੌਜਾਂ ਖਿਦਰਾਣੇ ਦੀ ਢਾਬ ਦੇ ਨੇੜੇ ਪਹੁੰਚਦੀਆਂ, ਸਿੱਖਾਂ ਤੇ ਮੁਗਲਾਂ ਵਿਚਕਾਰ ਘਮਸਾਨ ਦੀ ਜੰਗ ਹੁੰਦੀ ਹੈ। ਸਿੱਖਾਂ ਦੀ ਜਿੱਤ ਹੁੰਦੀ ਹੈ ਤੇ ਮੁਗਲ ਫੌਜਾਂ ਮੈਦਾਨ ਛੱਡ ਕੇ ਭੱਜ ਜਾਂਦੀਆਂ ਨੇ। ਜੰਗ ਤੋਂ ਬਾਅਦ Guru Gobind Singh Ji ਨੇ ਖਿਦਰਾਣੇ ਦੀ ਢਾਬ ਨੂੰ ਮੁਕਤਸਰ ਦੇ ਨਾਮ ਨਾਲ ਨਿਵਾਜਿਆ। ਮੁਕਤ ਮਤਲਬ ਬੰਧਨਾਂ ਤੋਂ ਰਹਿਤ, ਸਰ ਮਤਲਬ ਸਰੋਵਰ। ਗੁਰੂ ਸਾਹਿਬ ਨੇ ਬਚਨ ਕੀਤਾ ਕਿ ਮੁਕਤਸਰ ਦੀ ਜੰਗ ਦੇ ਸ਼ਹੀਦ ਹਰ ਤਰ੍ਹਾਂ ਦੇ ਬੰਧਨਾਂ ਤੋਂ ਮੁਕਤ ਹੋ ਗਏ ਨੇ। ਇਸੇ ਹੀ ਜਗ੍ਹਾ ਤੇ Guru Gobind Singh Ji ਨੇ ਸਿੱਖਾਂ ਦੀ ਟੁੱਟੀ ਗੰਢੀ ਸੀ ਤੇ ਬੇਦਾਵਾ ਪਾੜਿਆ ਸੀ। ਜੰਗ ਤੋਂ ਬਾਅਦ ਗੁਰੂ ਸਾਹਿਬ ਨੇ ਜੰਗ ਦੇ ਸ਼ਹੀਦਾਂ ਦਾ ਇਸੇ ਜਗ੍ਹਾ ਤੇ ਇੱਕ ਬਹੁਤ ਵੱਡਾ ਅੰਗੀਠਾ ਬਾਲ ਕੇ ਖੁਦ ਸੰਸਕਾਰ ਕੀਤਾ ਸੀ। ਮਿਸਲ ਕਾਲ ਦੇ ਵੇਲੇ 1785 'ਚ ਭਾਈ ਲਾਲ ਸਿੰਘ ਕੈਥਲ ਵਾਲੇ, ਉਹਨਾਂ ਨੇ ਇੱਥੇ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ। ਖਾਲਸਾ ਰਾਜ ਸਮੇਂ 1806 ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਸਤਲੁਜੋਂ ਪਾਰ ਆਈਆਂ ਤਾਂ ਹਰੀ ਸਿੰਘ ਨਲਵਾ ਨੇ ਮੁਕਤਸਰ ਅਤੇ ਕੋਟਕਪੂਰੇ ਤੱਕ ਦਾ ਸਾਰਾ ਇਲਾਕਾ ਜਿੱਤ ਕੇ ਖਾਲਸਾ ਰਾਜ ਵਿੱਚ ਮਿਲਾ ਲਿਆ। ਉਸ ਤੋਂ ਪਹਿਲਾਂ ਇਹ ਇਲਾਕਾ ਪੰਜ ਗਰਾਈਂ ਦੇ ਨਵਾਬ ਚੌਧਰੀ ਕਪੂਰੇ ਦੇ ਅਧੀਨ ਆਉਂਦਾ ਸੀ, ਜੋ ਕਿ ਸਰਹੰਦ ਦੀ ਮੁਗਲ ਸਰਕਾਰ ਵੱਲੋਂ ਇੱਥੋਂ ਦਾ ਫੌਜਦਾਰ ਲਗਾਇਆ ਗਿਆ ਸੀ। ਉਦੋਂ ਹਰੀ ਸਿੰਘ ਨਲਵਾ ਨੇ ਆਪਦੇ ਪੱਲਿਓਂ 20,000 ਰੁਪਇਆ ਖਰਚ ਕੇ ਮੁਕਤ ਸਰੋਵਰ ਦੀਆਂ ਪੌੜੀਆਂ ਤੇ ਇੱਥੇ ਕੁਝ ਇਤਿਹਾਸਿਕ ਇਮਾਰਤਾਂ ਪੱਕੀਆਂ ਕਰਵਾਈਆਂ ਸਨ। ਫਿਰ 1810 ਵਿੱਚ ਮੁਲਤਾਨ ਦੀ ਜੰਗ ਜਿੱਤਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਮੁਕਤਸਰ ਦੇ ਗੁਰੂ ਘਰਾਂ ਤੇ ਹੋਰ ਪੈਸਾ ਖਰਚ ਕੀਤਾ ਤੇ ਇਮਾਰਤਾਂ ਨੂੰ ਹੋਰ ਸੋਹਣਾ ਬਣਾਇਆ। ਪਹਿਲਾਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਥੋੜ੍ਹੇ ਜਿਹੇ ਕੱਚੇ ਘਰ ਹੁੰਦੇ ਸੀ, ਪਰ ਜਦੋਂ 1818 ਦੇ ਵਿੱਚ ਸਿੱਧੂ ਬਰਾੜ ਗੋਤ ਦੇ ਸਿੱਖ, ਭੱਟੀ ਹੰਜਰਾ ਗੋਤ ਦੇ ਮੁਸਲਮਾਨ ਇੱਥੇ ਆ ਕੇ ਵਸ ਗਏ। ਉਸ ਤੋਂ ਬਾਅਦ ਹੋਰ ਧਰਮਾਂ ਦੇ ਭਾਈਚਾਰੇ ਦੇ ਲੋਕ ਇੱਥੇ ਆ ਕੇ ਰਹਿਣ ਲੱਗੇ ਤੇ ਇਹ ਸ਼ਹਿਰ ਆਬਾਦ ਹੋਣਾ ਸ਼ੁਰੂ ਹੋਇਆ। ਇਹ ਸੀ ਮੁਕਤਸਰ ਸ਼ਹਿਰ ਦਾ ਇਤਿਹਾਸ। ਇਸ ਮਹਾਨ ਇਤਿਹਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।